ਮੇਲੇ ਦੇ ਵੱਖ-ਵੱਖ ਰੰਗਾਂ ਵਿੱਚੋਂ ਇਹ ਸਭ ਤੋਂ ਬੈਸਟ ਚੀਜ਼ ਹੈ ਬੱਚਿਆਂ ਵਾਸਤੇ। ਤੇ ਇਧਰੋਂ ਦੇਖੋ ਤੁਸੀਂ, ਪਟਾਕੇ ਪਈ ਜਾਂਦੇ ਕਿਸ਼ਤੀ ਦੇ, ਕਿਸ਼ਤੀ ਦੇ ਪਟਾਕੇ ਪਈ ਜਾਂਦੇ ਆ ਪੂਰੇ। ਨੱਪੀ ਆਉਂਦਾ ਚੋਕ ਪਤੰਦਰ। ਤੁਸੀਂ ਜਾਂਦੀ ਦੇਖੋ ਕਿਵੇਂ ਐ ਗੇੜੇ ਖਾਂਦੀ। ਮੈਂ ਕਹਿਣਾ ਕੰਮ ਖਤਰੇ ਵਾਲਾ ਪੂਰਾ। ਇਹ ਮੇਲਾ ਬਾਬਾ ਅਹਿਮਦ ਸ਼ਾਹ ਪਿੰਡ ਪੰਜਾਵਾ, ਆਪਣੇ ਗਵਾਂਢੀ ਪਿੰਡ ਲੱਗਿਆ ਹੋਇਆ ਜੀ। ਕਿਸ਼ਤੀ ਦੇ ਨਜ਼ਾਰੇ ਤੇ ਅਲੱਗ-ਅਲੱਗ ਦੁਕਾਨਾਂ ਤੇ ਅਲੱਗ-ਅਲੱਗ ਇਹ ਝੂਲੇ, ਛੋਟੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਸਾਰਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ। ਤੇ ਆਪਾਂ ਤੁਹਾਨੂੰ ਕਬੱਡੀ ਵਾਲੇ ਪਾਸੇ ਵੀ ਲੈ ਕੇ ਚੱਲਦੇ ਆਂ। ਤੇ ਇੱਧਰ ਬਾਜ਼ਾਰ ਲੱਗਿਆ, ਪਹਿਲਾਂ ਐਂਟਰੀ ਆਪਾਂ ਝੂਲਿਆਂ ਤੋਂ ਹੀ ਕੀਤੀ ਆ। ਬਾਕੀ ਆਮ ਹੀ ਮੇਲਿਆਂ ਵਾਂਗੂ ਫਾਸਟ ਫੂਡ ਦੀਆਂ ਦੁਕਾਨਾਂ ਤੇ ਹੋਰ ਜੂਸ ਵਗੈਰਾ, ਗੋਲ ਗੱਪਿਆਂ ਦੀਆਂ ਰੇਹੜੀਆਂ, ਇਹ ਆਮ ਚੀਜ਼ਾਂ ਮਿਲਦੀਆਂ। ਤੇ ਹੁਣ ਆਪਾਂ ਫਤਿਹ ਨੂੰ ਵੀ ਬਹਾਉਣੇ ਆ ਝੂਲੇ ਤੇ। ਜਿਹੜਾ ਆ ਵੱਡਾ ਚੰਡੋਲ ਸੀਗਾ ਜੀ, ਇਹਨੂੰ ਖੋਲ੍ਹ ਰਹੇ ਆ ਬਾਈ, ਕਿਉਂਕਿ ਹੁਣ ਮੇਲਾ ਪੂਰਾ ਸਮਾਪਤੀ ਵੱਲ ਹੀ ਹੈ। ਤੇ ਵੱਡੀ ਕਿਸ਼ਤੀ ਤੇ ਤੁਸੀਂ ਰਸ਼ ਦੇਖ ਸਕਦੇ ਹੋ, ਵੱਡੀ ਕਿਸ਼ਤੀ ਤੇ ਰਸ਼ ਪੂਰਾ ਹਜੇ ਵੀ। ਲਓ ਜੀ, ਮਿੱਕੀ ਮਾਊਸ ਝੂਲੇ ਤੇ ਆਪਾਂ ਹੁਣ ਚੜ੍ਹਾ ਤਾ ਫਤਿਹ ਨੂੰ, ਕਿਉਂਕਿ ਉਹ ਕਿਸ਼ਤੀ ਟ੍ਰੇਨ ਵਾਲਾ ਬੰਦਾ ਤਾਂ ਬੰਦ ਕਰ ਗਿਆ, ਜਨਰੇਟਰ ਖਰਾਬ ਹੋ ਗਿਆ ਕਹਿੰਦਾ, ਉਹ ਬੰਦ ਕਰ ਗਿਆ। ਤੇ ਆਪਾਂ ਤੁਹਾਨੂੰ ਹੁਣ ਥੋੜ੍ਹਾ ਜਿਹਾ ਗੇੜਾ ਹੋਰ ਕਢਵਾ ਦਈਏ ਮੇਲੇ ਦਾ। ਅਲੱਗ-ਅਲੱਗ ਉਵੇਂ ਹੀ ਬਾਜ਼ਾਰ ਤੇ ਉਵੇਂ ਦੁਕਾਨਾਂ, ਜੂਸ। ਤੇ ਠੰਡੇ ਮਿੱਠੇ ਜਲ ਦੀ ਛਬੀਲ। ਸੁੱਖਾ ਸਾਡਾ ਬਾਈ ਇਹ ਫਾਸਟ ਫੂਡ ਵਾਲਾ। ਲਓ ਜੀ, ਗੱਡੀ ਗਈ ਚੱਲ ਤੇ ਬੰਦੇ ਹੁਣ ਰੁਕ ਗਈ ਫੇਰ। ਲਓ ਜੀ, ਜਿਹੜੇ ਆ ਨੇ ਯਾਰ, ਬਹਿ ਜਾ, ਬਹਿ ਜਾ। ਕਿਸ਼ਤੀ ਵਾਲਾ ਵੀ ਉਧਰ ਚੱਕੀ ਆਉਂਦਾ ਕੰਮ।
ਇੰਸਟਾਗ੍ਰਾਮ ਫੇਮਸ ਸਟਾਰ ਸਾਡੇ ਦਰਮਿਆਨ ਪਹੁੰਚ ਚੁੱਕਿਆ ਹੈ। ਇੰਸਟਾਗ੍ਰਾਮ ਤੇ ਮੁੰਡਾ ਬਹੁਤ ਫੇਮਸ ਹੈ, ਹਰੇਕ 15 ਮਿੰਟਾਂ ਬਾਅਦ ਇਹ ਰੀਲ ਪਾ ਦਿੰਦਾ। ਆਹ ਵੀ ਆਈਟਮਾਂ ਬੜੀਆਂ ਸੋਹਣੀਆਂ ਹੁੰਦੀਆਂ ਲੱਕੜ ਦੀਆਂ ਸਾਰੀਆਂ, ਤੇ ਹੋਮ ਡੈਕੋਰੇਸ਼ਨ ਪਲੱਸ ਨਾਲ ਕੰਮ ਦੀਆਂ ਚੀਜ਼ਾਂ ਵੀ ਬਹੁਤ ਹੁੰਦੀਆਂ, ਜਿਵੇਂ ਇਹ ਕੀ ਛੱਲੇ ਟੰਗਣ ਵਾਲੇ ਵੇਲ ਨੇ। ਇਹ ਸਾਰੀਆਂ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ। ਮੇਲੇ 'ਚ ਅਗਲੇ ਪਾਸੇ ਆ ਕੇ ਨਾ ਇੱਧਰ ਬਾਬਾ ਜੀ ਨੇ ਸਟਾਲ ਲਾਈ ਆ, ਮਗਜ਼ ਤੇ ਬਦਾਮ ਬਦੂਮ ਪਾ ਕੇ।
ਪਿੰਡ ਕੱਖਾਂ ਵਾਲੀ ਦੇ ਉੱਤੇ ਬਹੁਤ ਵੱਡਾ ਕਬੱਡੀ ਮੇਲਾ ਹੋਣਾ ਹੈ। ਇਸ ਇਲਾਕੇ ਦਾ ਬਹੁਤ ਵਧੀਆ ਖੇਡ ਟੂਰਨਾਮੈਂਟ ਪਿੰਡ ਕੱਖਾਂ ਵਾਲੀ ਦੇ ਉੱਤੇ ਕਹਿੰਦੇ 9 ਜੁਲਾਈ ਨੂੰ ਹੋਵੇਗਾ। ਸਾਰੀ ਪ੍ਰਬੰਧਕ ਕਮੇਟੀ ਪੁੱਜੀ ਹੋਈ ਹੈ, ਜਿੱਥੇ ਕਬੱਡੀ ਆਲ ਓਪਨ ਦੇ ਮੈਚ ਕਰਵਾਏ ਜਾਣਗੇ। ਪੰਜਾਬ ਦੀਆਂ ਚੋਟੀ ਦੀਆਂ ਸਿਰ ਕੱਢਵੀਆਂ ਟੀਮਾਂ ਜਿਹੜੀਆਂ ਨੇ, ਉਹ ਕੱਖਾਂ ਵਾਲੀ ਨਗਰ ਦੇ ਉੱਤੇ ਖੇਡਣਗੀਆਂ। ਸੋ ਆਓ ਪੰਜਾਬੀਓ।
ਮੇਜਰ ਸਿੰਘ ਜੀ, ਉਹਨਾਂ ਦੇ 100 ਦਾ ਨੋਟ, ਮੇਜਰ ਸਿੰਘ ਜੀ, ਪੀਟੀਆਈ ਸੇਠਾ।
ਮੇਜਰ ਸਿੰਘ ਜੀ ਪੀਟੀਆਈ ਸਾਹਿਬ ਦਾ ਨੋਟ ਲੱਗਿਆ। ਇਹ ਹੈ ਸੇਵਕ ਨੌਜਵਾਨ, ਰੋਮਾਣਾ ਜੀਤ ਸਿੰਘ ਵਾਲਾ ਪਿੰਡ ਹੈ। ਆਹ ਨੌਜਵਾਨ ਨੇ ਕਬੱਡੀ ਪਾ ਦਿੱਤੀ ਹੈ, ਬਾਬਾ ਸ਼ੇਖ ਫਰੀਦ ਦੀ ਨਗਰੀ ਤੋਂ ਹੈ। ਆਹ ਚੱਲਿਆ, ਵਾਟਾਂ ਵੱਢਦਾ ਜਾਂਦਾ ਹੈ, ਸੇਵਕ ਰੋਮਾਣੇ ਵਾਲਾ ਹੈ। ਲੈ ਵੀ ਛੋਟਾ ਵੀਰਾ ਕਰੀਂ ਫਿਕਰ, ਗੱਭਰੂ ਰੇਡ ਪਾਉਣ ਦੇ ਲਈ।
ਸਾਹਮਣੇ ਕਬੱਡੀ ਪੈਂਦੀ ਹੈ ਮੇਰੇ ਮਿੱਤਰੋ, ਚਾਰ ਜਾਫੀ ਕਹਿੰਦੇ ਤਿਆਰ ਨੇ। ਆਓ ਸਾਹਮਣੇ।